ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਨਜ਼ਰਬੰਦ ਕਾਂਗਰਸ ਆਗੂ ਕੁਸ਼ਲਦੀਪ ਸਿੰਘ ਉਰਫ ਕਿੱਕੀ ਢਿੱਲੋਂ ਨੂੰ ਜੇਲ੍ਹ ਵਿੱਚ ਮਿਲਣ ਪਹੁੰਚੇ ਕਾਂਗਰਸ ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਰੀਬ ਅੱਧਾ ਘੰਟਾ ਮੁਲਾਕਾਤ ਕੀਤੀ ਗਈ ਅਤੇ ਜੇਲ੍ਹ ਦੇ ਅੰਦਰ ਪ੍ਰਤਾਪ ਸਿੰਘ ਬਾਜਵਾ ਤਾਂ ਪਹੁੰਚ ਗਏ, ਪਰ ਕਰੀਬ ਵੀਹ ਮਿੰਟ ਜੇਲ੍ਹ ਦੇ ਗੇਟ ਦੇ ਬਾਹਰ ਹੀ ਪ੍ਰਤਾਪ ਸਿੰਘ ਬਾਜਵਾ ਦੀ Z ਸਕਿਉਰਟੀ ਦੀ ਗੱਡੀ ਨੂੰ ਅੰਦਰ ਨਹੀਂ ਜਾਣ ਦਿੱਤਾ ਅਤੇ Z ਸਕਿਉਰਟੀ ਅਤੇ ਨਾਭਾ ਜ਼ਿਲ੍ਹਾ ਜੇਲ੍ਹ ਦੇ ਸੁਰੱਖਿਆ ਮੁਲਾਜ਼ਮ ਆਪਸ ਵਿੱਚ ਬਹਿਸਬਾਜ਼ੀ ਕਰਦੇ ਹੋਏ ਨਜ਼ਰ ਆਏ ਅਤੇ ਵੀਹ ਮਿੰਟ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਦੀ Z ਸਕਿਉਰਟੀ ਨੂੰ ਜੇਲ੍ਹ ਅੰਦਰ ਦਾਖਲ ਹੋਣ ਦਿੱਤਾ। ਇਸ ਮੌਕੇ ਤੇ ਪ੍ਰਤਾਪ ਸਿੰਘ ਬਾਜਵਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੀ ਰਿਹਾਇਸ਼ ਵਿਖੇ ਵੀ ਪਹੁੰਚੇ ਅਤੇ ਪ੍ਰੈਸ ਵਾਰਤਾ ਵੀ ਕੀਤੀ ਗਈ। ਇਸ ਮੌਕੇ ਬਾਜਵਾ ਨੇ ਕਿਹਾ ਕਿ ਭਗਵੰਤ ਮਾਨ ਸਾਡੇ ਲੀਡਰਾਂ ਦੇ ਝੂਠੇ ਕੇਸ ਪਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਰਿਹਾ ਤੇ ਇਹ ਵਧੀਆ ਗੱਲ ਨਹੀਂ ਹੈ। ਪ੍ਰਤਾਪ ਸਿੰਘ ਬਾਜਵਾ ਨੇ ਸਿੱਧੇ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਰਦਿਆਂ ਕਿਹਾ ਕਿ ਜੋ ਮੁੱਖ ਮੰਤਰੀ ਇਹ ਬੀਜ ਬੀਜ ਰਿਹਾ, ਉਹ ਉਸ ਨੂੰ ਵੱਢਣਾ ਪਵੇਗਾ। ਇਸ ਦੇ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵੱਡਾ ਦੋਸ਼ ਲਗਾਉਂਦਿਆਂ ਕਿਹਾ ਕਿ ਇੰਦਰਬੀਰ ਸਿੰਘ ਨਿੱਜਰ ਜੋ ਆਮ ਪਾਰਟੀ ਦੇ ਕੈਬਨਿਟ ਵਿੱਚ ਸਨ, ਉਹਨਾਂ ਨੇ ਇਸ ਕਰਕੇ ਕੈਬਨਿਟ ਵਿੱਚੋਂ ਬਾਹਰ ਕੱਢਿਆ ਕਿਉਂਕਿ ਉਹ ਸਾਰੇ ਕੈਬਨਿਟ ਵਿੱਚੋਂ ਪੜ੍ਹੇ ਲਿਖੇ ਤੇ ਗੁਰਸਿੱਖ ਸਨ ਅਤੇ ਭਗਵੰਤ ਮਾਨ ਨਹੀਂ ਸੀ ਚਾਹੁੰਦਾ ਕਿ ਗੁਰਸਿੱਖ ਨੂੰ ਕੈਬਨਿਟ ਵਿੱਚ ਰੱਖਿਆ ਜਾਵੇ, ਕਿਉਂਕਿ ਭਗਵੰਤ ਮਾਨ ਨੂੰ ਡਰ ਸੀ ਕਿ ਉਹ ਮੁੱਖ ਮੰਤਰੀ ਦਾ ਅਹੁਦਾ ਨਾ ਲਵੇ ਅਤੇ ਭਗਵੰਤ ਮਾਨ ਉਹਨਾਂ ਨੂੰ ਕੈਬਨਿਟ ਵਿੱਚ ਲੈਣਾ ਚਾਹੁੰਦਾ ਹੈ ਜੋ ਸਿਰਫ ਦਸ ਹੀ ਪਾਸ ਨੇ। ਉੱਥੇ ਹੀ ਨਾਭਾ ਨਵੀਂ ਜ਼ਿਲ੍ਹਾ ਜੇਲ੍ਹ ਤੇ ਡਿਊਟੀ ਦੇ ਰਹੇ ਸਬ ਇੰਸਪੈਕਟਰ ਨੂੰ ਜਦੋਂ ਪੁੱਛਿਆ ਕਿ ਤੁਸੀਂ ਪ੍ਰਤਾਪ ਸਿੰਘ ਬਾਜਵਾ ਦੀ Z ਸਕਿਉਰਟੀ ਨੂੰ ਅੰਦਰ ਜਾਣ ਤੋਂ ਕਿਉਂ ਰੋਕਿਆ ਗਿਆ, ਤਾਂ ਉਹਨਾਂ ਨੇ ਕਿਹਾ ਕਿ ਜੇਲ੍ਹ ਦੇ ਅਸੂਲਾਂ ਦੇ ਮੁਤਾਬਿਕ ਅਸੀਂ ਜ਼ਿਆਦਾ ਗੱਡੀਆਂ ਜੇਲ੍ਹ ਅੰਦਰ ਨਹੀਂ ਭੇਜ ਸਕਦੇ, ਜਿਸ ਕਰਕੇ ਇਹਨਾਂ ਨੂੰ ਬਾਹਰ ਹੀ ਰੋਕਿਆ ਗਿਆ ਕਿਉਂਕਿ ਇਹ ਜੇਲ੍ਹ ਪ੍ਰਸ਼ਾਸਨ ਦਾ ਹੁਕਮ ਹੈ।
ਦੇਖੋ, ਗੱਲ ਸਾਡਾ ਇਹ ਬਹੁਤ ਕਲੈਰਿਟੀ ਨਾਲ ਗੱਲ ਇੱਕ ਸਮਝਣ ਦੀ ਕੋਸ਼ਿਸ਼ ਕਰੋ ਕਿ ਡਿਸਪ੍ਰੋਪੋਰਸ਼ਨੇਟ ਐਸੈਟਸ ਜਿਹੜਾ ਡੀਏ ਦੇ ਕੇਸਿਸ ਬਣਦੇ, ਇਹ ਤੇ ਹਿੰਦੁਸਤਾਨ 'ਚ ਜਿਹਦੇ ਤੇ ਮਰਜ਼ੀ ਤੁਸੀਂ ਇਹ ਕੇਸ ਬਣਾ ਸਕਦੇ ਹੋ। ਇਹ ਬਕਾਇਦਾ ਤੌਰ ਇੱਕ ਪੋਲੀਟੀਕਲ ਰਣਨੀਤੀ ਦੇ ਥੱਲੇ ਕਾਂਗਰਸ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਹੈ ਕੇਜਰੀਵਾਲ ਦੀ ਤੇ ਭਗਵੰਤ ਮਾਨ ਦੀ। ਸ਼ੁਰੂ ਤੋਂ ਹੀ ਵੇਖੋ, ਇਹ ਦਿੱਲੀ 'ਚ ਵੀ ਇਹਦਾ ਇਹੀ ਕੰਮ ਸੀ। ਇਹ ਸਰਕਾਰ ਤੇ ਦਿੱਲੀ ਤੋਂ ਚੱਲਦੀ, ਇੱਥੋਂ ਤੇ ਚੱਲਦੀ ਕੋਈ ਨਹੀਂ। ਇਹਨੂੰ ਪਤਾ ਹੈ ਭਗਵੰਤ ਨੂੰ ਕਿ ਸਾਡਾ ਤੇ ਕਾਂਗਰਸ ਦਾ ਤੇ ਆਪ ਦਾ ਜਿਹੜਾ ਵੋਟ ਬੈਂਕ ਹੈ, ਇਹ ਬੇਸਿਕਲੀ ਇੱਕ ਹੈ ਸੈਕੂਲਰ ਵੋਟ ਬੈਂਕ। ਅਕਾਲੀ ਦਲ ਇੱਕ ਰਿਲੀਜੀਅਸ ਬਰਾਦਰੀ ਨੂੰ ਰਿਪਰੈਜ਼ੈਂਟ ਕਰਦਾ ਸੀ ਕਿਸੇ ਟਾਈਮ, ਹੁਣ ਤੇ ਉਹ ਵੀ ਨਹੀਂ ਕਰਦਾ। ਬੀਜੇਪੀ ਇੱਕ ਨੂੰ ਕਰਦੀ ਹੈ। ਉਹਨਾਂ ਦੀ ਵੋਟ ਇੱਕ ਡਿਫਰੈਂਟ ਹੈ, ਉਹ ਉਹ ਸੈਕੂਲਰ ਵੋਟ ਵੱਲ ਨਹੀਂ ਆਣੀ ਤੇ ਸੈਕੂਲਰ ਵੋਟ ਨਾ ਭਾਜਪਾ ਨੂੰ ਜਾਂ ਅਕਾਲੀ ਦਲ ਨੂੰ ਨਹੀਂ ਚੜ੍ਹਨੀ। ਉਹਨਾਂ ਦੀ ਇੱਕ ਪੁਰਜ਼ੋਰ ਕੋਸ਼ਿਸ਼ ਹੈ ਕਿ ਅਸੀਂ ਜਿਹੜੀ ਮੇਨ ਆਪੋਜੀਸ਼ਨ ਪਾਰਟੀ ਇਹਨੂੰ ਖਤਮ ਕਰ ਦਈਏ, ਇਹਦਾ ਵਜੂਦ ਮੁਕਾ ਦਈਏ ਤੇ ਬਦਨਾਮ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਹੈ ਨਹੀਂ। ਮੈਂ ਤੇ ਭਗਵੰਤ ਮਾਨ ਨੂੰ ਇਹ ਗੱਲ ਪੁੱਛਣਾ ਚਾਹੁੰਦਾ, ਭਗਵੰਤ ਮਾਨ ਜੀ, ਜਾਂ ਤੇ ਫੇਰ ਚੱਲੋ, ਜਿੱਥੇ ਤੇ ਆਈਏਐਸ ਅਫਸਰ ਇਨਵੋਲਵਡ ਨੇ, ਜਿੱਥੇ ਤੁਹਾਡੇ ਆਈਪੀਐਸ ਅਫਸਰ ਇਨਵੋਲਵਡ ਨੇ, ਜਿੱਥੇ ਤੁਹਾਡੇ ਪੀਸੀਐਸ ਅਫਸਰ ਇਨਵੋਲਵਡ, ਉਹਨਾਂ ਦਾ ਤਾਂ ਤੁਹਾਡੇ ਕੋਲ ਜਾਣ ਹੈ ਨਹੀਂ ਐਕਸ਼ਨ ਲੈਣ ਦੀ। ਮੈਂ ਪੀਐਸਆਈਸੀ ਦਾ, ਪੰਜਾਬ ਸਟੇਟ ਜਿਹੜੀ ਇੰਡਸਟਰੀਅਲ ਬੰਦ ਕਰ ਲਈ ਹੈ ਕਾਰਪੋਰੇਸ਼ਨ ਹੈ ਜਿਹੜੀ, ਹਜ਼ਾਰਾਂ ਕਰੋੜਾਂ ਦਾ ਘਪਲਾ ਹੈ, ਜਿਹਦੇ ਵਿੱਚ ਇੱਕ ਆਈਏਐਸ ਲੇਡੀ ਅਫਸਰ ਬਕਾਇਦਾ ਤੌਰ ਐਫ ਆਈ ਆਰ 'ਚ ਨਾਂ ਆ ਚੁੱਕਿਆ, ਉਹਦਾ ਜਿਹੜਾ ਘਰ ਵਾਲਾ ਉਹ ਵੀ ਸਰਵਿੰਗ ਆਈਏਐਸ ਅਫਸਰ ਹੈ। ਜਦੋਂ ਸਾਰੀ ਆਈਏਐਸ ਜਮਾਤ ਇਕੱਠੀ ਹੋਈ ਹੈ ਚੀਫ ਸੈਕਟਰੀ ਦੀ ਲੀਡਰਸ਼ਿਪ ਥੱਲੇ, ਉਹਨਾਂ ਲਾਈਨ ਖਿੱਚ ਲਈ ਕਿ ਜੇ ਪੰਜਾਬ ਦੇ ਵਿੱਚ ਸਰਕਾਰ ਚਲਾਣੀ ਹੈ ਤੇ ਅਸੀਂ ਤੁਹਾਡਾ ਸਮਰਥਨ ਨਹੀਂ ਕਰਨਾ ਜਾਂ ਅਸੀਂ ਤੁਹਾਡਾ ਸਾਥ ਨਹੀਂ ਦੇਣਾ। ਹੁਣ ਆਈਏਐਸ ਅਫਸਰਾਂ ਦਾ ਤੇ ਹੁਣ ਆਈਏਐਸ ਛੱਡ ਲਏ ਨੇ, ਹੁਣ ਉਹ ਦੂਜੇ ਪਾਸੇ ਆਹ ਕੰਮ ਫੜ ਲਿਆ। ਉਹਨਾਂ ਕਹਿ ਦਿੱਤਾ ਕਿ ਜੇ ਤੇ ਅਸੀਂ ਕੋਈ ਕੇਸਿਸ 'ਚ ਹੋਰ ਪਿਛਲੇ ਚੁੱਕਾਂਗੇ ਤੇ ਉਹਦੇ ਵਿੱਚ ਆਈਏਐਸ ਵੀ ਇਨਵੋਲਵਡ ਨੇ, ਪੀਸੀਐਸ ਵੀ ਇਨਵੋਲਵਡ ਹੋ ਜਾਣੇ, ਇਹਦੇ 'ਚ ਇੱਕੋ ਕੰਮ ਫੜ ਲਓ, ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਕੇਸ ਖੋਲ੍ਹ। ਗੁਆਂਢ 'ਚ ਹੀ ਬੈਠੇ ਨੇ, ਪਹਿਲੇ ਕੇਸ ਬਣਾਇਆ, ਤਿੰਨ ਮਹੀਨੇ ਉਹਦੇ 'ਚ ਕੱਟੇ, ਫਿਰ ਦੂਜਾ ਕੇਸ ਬਣਾਇਆ। ਮੈਂ ਪੁੱਛਣਾ ਚਾਹੁੰਦਾ ਕਿ ਚਲੋ ਅਸੀਂ ਕਿਹਾ ਤੂੰ ਆਪਣਾ ਰਾਂਝੀ ਰਾਂਝਾ ਰਾਜੀ ਕਰ ਲੈ, ਜੋ ਤੇਰੇ ਕੋਲ ਹੁੰਦਾ ਤੂੰ ਕਰ, ਅਖੀਰ ਰਾਜ ਬਦਲਦੇ ਵੀ ਨੇ। ਤੇ ਵੀ ਮੈਂ ਇਹਨਾਂ ਨੂੰ ਗੱਲ ਅਸੈਂਬਲੀ 'ਚ ਵੀ ਕਹੀ ਸੀ ਕਿ ਹੁਣ ਜਿਹੜਾ ਤੁਸੀਂ ਬੀ ਬੋਝੋਗੇ ਇਹੀ ਵੱਢਣਾ ਪਏਗਾ। ਇਹ ਚੰਗੀ ਤਰ੍ਹਾਂ ਇੱਕ ਸਮਝ ਲੈ, ਦਿਨ ਤੇ ਬਦਲਦੇ ਰਹਿਣੇ ਨੇ, ਦਿਨ ਬਦਲਦੇ ਰਹਿਣੇ ਨੇ। ਦੂਜੀ ਗੱਲ ਮੈਂ ਪੁੱਛਣਾ ਚਾਹੁੰਦਾ, ਕੀ ਕਟਾਰੂ ਚੱਕ ਤੁਹਾਨੂੰ ਕੁਝ ਨਹੀਂ ਲੱਭਾ ਅਜੇ ਤੱਕ? ਜੀ ਜੇ ਫੇਰ ਹੀ ਚੱਲਣਾ, ਜਿਹਦੇ ਤੇ ਇੰਨਾ ਭਾਰੀ ਸੈਕਸ਼ੂਅਲ ਮਿਸਕੰਡਕਟ ਦਾ ਕੇਸ ਹੋਏ, ਇੱਕ ਆਦਮੀ ਜਿਹਨੂੰ ਮਿਸਯੂਜ਼ ਕੀਤਾ ਹੋਏ, ਉਹ ਬੰਦਾ ਜਾ ਕੇ ਦਿੱਲੀ ਦੇ ਵਿੱਚ ਐਸਸੀ ਕਮਿਸ਼ਨ ਕੋਲ ਪੇਸ਼ ਹੋਏ, ਅੱਜ ਉਹਦੀ ਸਾਰੀ ਪਿੰਡ ਦੀ ਪੰਚਾਇਤ ਹਾਈ ਕੋਰਟ 'ਚ ਗਈ ਹੈ, ਉਹਦੇ ਪੇਰੈਂਟਸ ਗਏ ਨੇ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਸਿੱਟ ਉੱਦਣ ਦੀ ਕੁਸਕੀ ਹੈ ਨਹੀਂ ਜਿਹੜੀ ਸਿੱਟ ਬਣਾਈ, ਜਦੋਂ ਤੇ ਬਗਾਨੇ ਦੀ ਗੱਲ ਉਹਦੇ ਤੇ ਕੋਈ ਸੁਣਵਾਈ ਹੈ ਨਹੀਂ। ਜਦੋਂ ਆਪਣਿਆਂ ਨੂੰ ਵੇਖਣਾ ਚਾਹੁੰਦਾ, ਜਿਹੜਾ ਅੱਜ ਮੰਤਰੀ ਲਿਆ ਇਹਨੇ ਬਲਕਾਰ ਸਿੰਘ, ਤੁਹਾਡੇ ਸਾਹਮਣੇ ਹੈ ਇਹਦਾ ਕੇਸ।
ਕਿ ਪਹਿਲੇ ਇਹਦਾ ਲੜਕਾ ਨੌਕਰੀ ਵਾਸਤੇ ਅਪਲਾਈ ਕਰਦਾ ਨਾਇਬ ਤਹਿਸੀਲਦਾਰ ਦੀ, ਮੈਰਿਟ ਤੇ ਨਹੀਂ ਆਂਦਾ, ਰਹਿ ਜਾਂਦਾ। ਫਿਰ ਸਬ ਇੰਸਪੈਕਟਰ ਦੀ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਵਾਸਤੇ ਅਪਲਾਈ ਕਰਦਾ। ਐਂਡ ਬਕਾਇਦਾ ਤੌਰ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਭਰਤੀਆਂ ਨਹੀਂ ਸੀ ਹੋ ਸਕੀਆਂ। ਬਦ ਉਦੋਂ ਇਹ ਸੀ ਕਿ ਜਿਹਨੇ ਜੋ ਅਪਲਾਈ ਕਰ ਦਿੱਤਾ, ਜਿਹੜੇ ਸਰਟੀਫਿਕੇਟ ਦੇ ਦਿੱਤੇ, ਇਹਦੇ 'ਚ ਐਡੀਸ਼ਨ ਕੋਈ ਨਹੀਂ ਹੋਈ। ਇਹਨਾਂ ਦੀ ਸਰਕਾਰ ਦੇ ਵਿੱਚ ਡੀਜੀਪੀ ਕੋ ਸਪੈਸ਼ਲ ਮਨਜ਼ੂਰੀ ਲੈਣੀ ਪੈਂਦੀ ਹੈ, ਲਈ ਜਾਂਦੀ ਹੈ ਕਿ ਜੀ ਪੁਲਿਸ ਦੇ ਕੋਟੇ 'ਚੋਂ ਅਸੀਂ ਪਹਿਲੇ ਸਰਟੀਫਿਕੇਟ ਨਹੀਂ ਸੀ ਦੇ ਸਕੇ, ਪੁਲਿਸ ਦੇ ਕੋਟੇ ਵਿੱਚੋਂ, ਕਿਉਂਕਿ ਉਹਦੇ ਵਿੱਚ ਐਕਸ ਪੁਲਿਸ ਪਰਸਨਲ ਵਾਸਤੇ ਦੋ ਪਰਸੈਂਟ ਕੋਟਾ ਹੁੰਦਾ। ਤੇ ਕੋਟਾ ਕਿਹੜੀ ਗੱਲ 'ਚ ਲੈਂਦੇ ਨੇ ਬਲਕਾਰ ਸਿੰਘ ਜੀ? ਕੋਟਾ ਲੈਂਦੇ ਨੇ ਕਿ ਪੰਜਾਹ ਪਰਸੈਂਟ ਤੋਂ ਵੱਧ ਮੈਂ ਡਿਸੇਬਲਡ ਹਾਂ। ਪਹਿਲੇ ਪਚਵੰਜਾ ਸਾਲ ਤੋਂ ਅਠਵੰਜਾ ਸਾਲ, ਤਿੰਨ ਸਾਲ ਬਲਕਾਰ ਸਿੰਘ ਨੂੰ ਪੰਜਾਬ ਪੁਲਿਸ 'ਚ ਨੌਕਰੀ 'ਚ ਐਕਸਟੈਂਸ਼ਨ ਮਿਲਦੀ। ਤੁਹਾਨੂੰ ਇਹ ਮੈਂ ਦੱਸਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਜਦੋਂ ਵੀ ਤੁਸੀਂ ਐਕਸਟੈਂਸ਼ਨ ਲੈਂਦੇ ਹੋ ਸਰਵਿਸਿਜ਼, ਤੁਹਾਡਾ ਬਾਕੀ ਟੈਸਟਾਂ ਨਾਲ ਫਿਜ਼ੀਕਲ ਟੈਸਟ ਵੀ, ਦੋ ਮਿੰਟ ਯਾਰ, ਫਿਜ਼ੀਕਲ ਟੈਸਟ ਵੀ ਹੁੰਦਾ। ਫਿਜ਼ੀਕਲ ਟੈਸਟ ਤੁਹਾਡਾ ਪੂਰਾ ਹੋਏ, ਹੰਡਰਡ ਪਰਸੈਂਟ ਤੁਸੀਂ ਮੈਡੀਕਲੀ ਫਿੱਟ ਹੋਵੋ, ਤੇ ਉਸ ਤੋਂ ਬਾਅਦ ਨੌਕਰੀ ਡੀਜੀਪੀ ਪੰਜਾਬ ਇੱਕ ਚਿੱਠੀ ਲਿਖਦੇ ਕਿ ਬਲਕਾਰ ਸਿੰਘ ਐਮਐਲਏ ਨੇ ਇਹ ਗੱਲ ਕਹੀ ਹੈ ਕਿ ਮੈਂ ਪੰਜਾਹ ਪਰਸੈਂਟ ਡਿਸੇਬਲਡ ਹਾਂ, ਤੇ ਉਹ ਮੁੰਡੇ ਨੂੰ ਨੌਕਰੀ ਲੈਣ ਦੀ ਕੋਈ, ਸੋ ਉਹ ਉਸ ਉਹੋ ਜਿਹੇ ਬੰਦੇ ਤੇ ਕੈਬਨਿਟ 'ਚ ਲੈ ਆਉਂਦੇ। ਅਜੇ ਤੱਕ ਸਰਾਰੀ ਤੇ ਕੋਈ ਵੇਖੋ ਨਾ, ਜਿਹੜੇ ਬੰਦੇ ਨੂੰ ਤੁਸੀਂ ਡ੍ਰੌਪ ਕੀਤਾ, ਚਾਰਜੇਸ ਆਫ ਕਰਪਸ਼ਨ ਤੇ ਕੀਤਾ, ਵੀਡੀਓ ਦੇ ਸਾਹਮਣੇ ਆ ਚੁੱਕੀਆਂ ਨੇ, ਅਜੇ ਤੱਕ ਕੋਈ ਉਹਦੇ ਤੇ ਕੇਸ ਦਾਇਰ ਨਹੀਂ। ਵਿਜੇ ਸਿੰਗਲਾ ਹੈ, ਉਹਦੇ ਕੇਸ ਦਾ ਹੀ ਕਿਸੇ ਨੂੰ ਨਹੀਂ ਪਤਾ ਕਿੱਥੇ ਚੱਲ ਰਿਹਾ ਜੀ, ਕਿੱਥੇ ਚਲਾ ਗਿਆ ਕੇਸ ਜੀ। ਹਜ਼ਾਰਾਂ ਕੇਸਿਸ ਇਸ ਕਿਸਮ ਦੇ ਨੇ ਜਿਹਨੇ ਇਹਨਾਂ ਦੇ ਖਿਲਾਫ ਹੈ ਨੇ, ਬਟ ਉਹਨਾਂ ਵਿੱਚ ਕੋਈ ਸੁਣਵਾਈ ਨਹੀਂ। ਅਸੀਂ ਕਹਿੰਦੇ ਕਿ ਆਪਣਾ ਰਾਂਝਾ ਰਾਜੀ ਕਰ, ਜੋ ਤੇਰਾ ਮਨ ਕਰਦਾ ਕਰ, ਤੁਸੀਂ ਕਰੋ। ਆ ਹੁਣ ਝੂਠਾ ਹੀ ਆ ਗਿਆ, ਲੱਖਾਂ ਆ ਗਈਆਂ ਨੇ। ਉਹ ਜਿਹੜੀ ਇਹਨਾਂ ਦੀ ਹੈਲਪਲਾਈਨ ਹੈ ਉਹ ਤੇ ਵੈਸੇ ਹੀ ਬੰਦ ਪਈ ਹੈ। ਉਹ ਕਰਪਸ਼ਨ ਦੀ ਹੈਲਪਲਾਈਨ ਜਿਹੜੀ ਹੈ, ਆਹ ਬੋਰਡ ਲਾਏ ਨੇ ਸਾਰੇ ਜੀ, ਮੈਂ ਤੇ ਕਰਪਸ਼ਨ ਦੂਰ ਕਰਤੀ। ਮੈਂ ਭਗਵੰਤ ਮਾਨ ਨੂੰ ਕਹਿੰਦਾ ਕਿਸੇ ਤਹਿਸੀਲ 'ਤੇ ਜਾ ਕੇ ਵੇਖ, ਕਿਸੇ ਥਾਣੇ ਵਿੱਚ ਜਾ ਕੇ ਵੇਖ, ਕਿਸੇ ਗਵਰਨਮੈਂਟ ਦੇ ਡਿਪਾਰਟਮੈਂਟ ਜਾ ਕੇ ਵੇਖ, ਜਾਓ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿ ਕਿ ਇੱਥੇ ਤੁਹਾਡੇ ਕਰਪਸ਼ਨ ਰੁਕੀ ਹੈ, ਦਸ ਗੁਣਾ ਵੱਧ ਗਈ, ਦਸ ਗੁਣਾ, ਭਾਵੇਂ ਤਹਿਸੀਲਾਂ ਵਿੱਚ, ਭਾਵੇਂ ਥਾਣਿਆਂ ਵਿੱਚ, ਜਿੱਥੇ ਵੀ। ਤੁਸੀਂ ਨਸ਼ੇ ਦੀ ਗੱਲ ਕੀਤੀ, ਅੱਜ ਕੀ ਸਾਡੇ ਬੱਚਿਆਂ ਦਾ ਹਾਲ ਹੈ ਜੀ? ਜਿਹੜੀ ਮੁਹਿੰਮ ਇਹਨੇ ਅਫਸਰਾਂ ਦੇ ਖਿਲਾਫ ਜਾਰੀ ਕੀਤੀ ਸੀ ਉਹ ਕਿੱਥੇ ਗਈ ਹੈ? ਰਾਜਜੀਤ ਸਿੰਘ ਦੇ, ਇੰਦਰਜੀਤ ਸਿੰਘ ਦੇ, ਕਿਤੇ ਵੀ ਕੁਝ ਨਹੀਂ। ਨਾ ਤੁਸੀਂ ਕੁਝ ਕਰਨਾ ਹੀ ਹੈ, ਡਰਾਮੇ ਰਚਾਏ ਨੇ ਸਾਰੇ। ਤੋ ਇਸ ਗੱਲ ਕਾਰਨ ਪੰਜਾਬ ਕਾਂਗਰਸ ਜਿਹੜੀ ਹੈ ਪੰਜਾਬ ਦੇ ਲੋਕਾਂ ਨਾਲ ਖੜ੍ਹੀ ਹੈ, ਆਪਣੇ ਲੀਡਰਸ਼ਿਪ ਨਾਲ ਖੜ੍ਹੀ ਹੈ। ਅਸੀਂ ਤੋਹਮਤ ਲਾ ਕੇ ਤੇ ਐ ਨਹੀਂ ਸ਼ਿਕਾਰ ਹੋਣ ਦੇਣੇ।
ਤੇਜ਼ ਚੈਨਲ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।